ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਟੌਪ ਦੀਆਂ ਚਾਰ ਗਾਵਾਂ ਸੇਲ ਲਈ ਲੈ ਕੇ ਆਏ ਜੀ। ਇੱਕ ਬਾਈ ਤਾਜੀ ਸੂਈ ਆ ਤੇ ਤਿੰਨ ਗੱਭਣਾਂ ਨੇ, ਥੋੜੇ ਥੋੜੇ ਦਿਨ ਕਰਮ ਵਾਲੀਆਂ ਲੈਂਦੀਆਂ ਨੇ। ਆਓ ਕਰ ਲੈਨੇ ਬਾਈ ਨਾਲ ਗੱਲਬਾਤ। ਆਜੋ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਡਾਕਟਰ ਸਾਹਿਬ।
ਹੋ ਠੀਕ ਹੋ? ਵਧੀਆ।
ਠੀਕ ਹੈ ਜੀ, ਠੀਕ ਹੈ, ਵਧੀਆ।
ਨਾਮ ਤੇ ਐਡਰੈਸ ਬੋਲ।
ਨਾਮ ਬੱਗਾ ਸਿੰਘ ਹੈ ਜੀ, ਪਿੰਡ ਛੰਨਾ ਗੁਲਾਬ ਸਿੰਘ ਵਾਲਾ ਜੀ, ਜ਼ਿਲ੍ਹਾ ਬਰਨਾਲਾ ਜੀ, ਤਹਿਸੀਲ ਤਪਾ ਜੀ।
ਨੇੜੇ ਪਿੰਡ ਬਾਈ?
ਨੇੜੇ ਪਿੰਡ ਜੀ, ਇਧਰ ਭਦੌੜ ਆ, ਇਧਰ ਭਾਈ ਰੂਪਾ। ਭਾਈ ਰੂਪੇ ਵਾਲੀ ਸੜਕ ਤੇ ਘਰ ਆਪਣਾ ਖੇਤ ਦੇ ਵਿੱਚ।
ਮੋਬਾਈਲ ਨੰਬਰ ਬੋਲ।
94640 ਜੀ, 54198।
ਇਹ ਬਾਈ ਦਾ ਕੰਟੈਕਟ ਨੰਬਰ ਆ, ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਪਹਿਲੇ ਨੰਬਰ ਤੇ ਵੈੜਦੇ ਨੇ, ਕਿਹੜਾ ਸੂਆ ਸੂਈ ਹੈ?
ਦੂਜਾ ਸੂਆ ਸੂਈ ਹੈ ਡਾਕਟਰ ਸਾਹਿਬ।
ਕਦੋਂ ਸੂਈ ਹੈ ਭਰਾ ਇਹ?
ਇਹ ਨਹੀਂ, ਕੱਲ ਦੀ ਸੂਈ ਵੀ ਹੈ ਜੀ।
ਓਕੇ, ਬੱਚਾ ਕੀ ਦਿੱਤਾ?
ਵੱਛੀ ਹੈ ਜੀ।
ਵੱਛੀ ਬੜੀ ਚੰਗੀ ਹੈ।
ਹਾਂਜੀ, ਆ ਨਾੜੂਆ ਨੂੜੂਆ ਦਿਖਾ ਦਿਓ ਜੀ, ਆ ਦੇਖ ਲਓ ਜੀ।
ਨਾੜੂਆ ਨਾਲ ਆ, ਤਾਜ਼ਾ ਨਾੜੂਆ ਬਾਈ। ਬੱਚਾ ਵੱਛੀ ਨੂੰ ਜਨਮ ਦਿੱਤਾ, ਵੱਛੀ ਦੀ ਕੁਆਲਿਟੀ ਇੱਕ ਨੰਬਰ ਆ, ਪ੍ਰਿੰਟ ਫਰੰਟ ਕਰਮ ਵਾਲੀ ਦਾ ਬੜਾ ਚੰਗਾ ਗਾ ਬਾਈ, ਬਹੁਤ ਬਰੀਡ ਵਾਲੀ ਵੱਛੀ ਨੂੰ ਜਨਮ ਦਿੱਤਾ। ਤੇ ਅਡਰ ਨੇੜੇ ਤੋਂ ਚੈੱਕ ਕਰਵਾਉਂਦੇ ਆ। ਚਾਰੇ ਥਣ ਬਈ ਨਿਖੜਵੇਂ ਪੂਰੇ ਗੈਪ ਤੇ, ਕੱਲਾ ਕੱਲਾ ਥਣ ਗੁਲਾਬੀ ਥਣ। ਚਵਾਈ ਕਿਵੇਂ ਆ ਬਾਈ?
ਚਵਾਈ ਇੱਕ ਨੰਬਰ ਆ ਡਾਕਟਰ ਸਾਹਿਬ।
ਠੀਕ ਆ ਬਾਈ, ਖੋਲ ਦੇ ਬਾਈ, ਤੋਰ ਕੇ ਦਿਖਾ ਦੇ। ਫੁੱਲ ਕੱਦ, ਫੁੱਲ ਬਰੀਡ ਤੇ ਫੇਸ ਦੀ ਬਿਊਟੀ ਦੇਖੋ ਬਾਈ, ਕਮਾਲ ਦੀ ਆ। ਨਾਸਾਂ ਨੂਸਾਂ ਗੁਲਾਬੀ, ਬਰੀਡ ਫੁੱਲ ਆ। ਚਵਾਈ ਕਿਵੇਂ ਆ ਮੈਂ ਕਿਹਾ?
ਚਵਾਈ ਡਾਕਟਰ ਸਾਹਿਬ ਇੱਕ ਨੰਬਰ ਆ ਜਮਾਂ।
ਠੀਕ ਆ ਬਾਈ, ਤੋਰਾ ਚੈੱਕ ਕਰ ਲਓ, ਕੱਦ ਫੁੱਲ ਆ, ਛੋਟੀ ਨਾ ਮੰਨਿਓ, ਬਰੀਡ ਫੁੱਲ ਆ ਤੇ ਲੇਵਾ ਕਮਾਲ ਦਾ ਲੈ। ਪਿੱਛੇ ਤੋਂ ਚੌੜੀ ਚੂੜੀ ਦੇਖੋ ਤੋਂ ਪੱਧਰ ਬਾਈ, ਫੁੱਲ ਬਰੀਡ ਬਾਈ। ਕਿੰਨਾ ਕੁ ਦੁੱਧ ਦੇ ਦੂ ਬਾਈ ਐਸਟੀਮੇਟ?
ਦੁੱਧ ਡਾਕਟਰ ਮਾਲਕਾਂ ਦੇ ਦੱਸਣ ਦੇ ਹਿਸਾਬ ਨਾਲ 24-25 ਲੀਟਰ ਪਿਛਲੇ ਸੂਏ ਦਾ ਕੱਢਿਆ ਵਾ।
ਓਕੇ ਬਾਈ।
ਹਾਂ।
ਬਰੀਡ ਬਹੁਤ ਆ ਨਾ ਬੈੜ ਤੇ।
ਹਾਂਜੀ ਹਾਂਜੀ।
ਬਾਕੀ ਕੱਦ, ਪ੍ਰਿੰਟ, ਥਣ ਲੇਵਾ ਇੱਕ ਨੰਬਰ ਆ, ਸੂਈ ਸਵਾਈ ਆ, ਬੱਚਾ ਵੀ ਵੱਛੀ ਦੇਤੀ, ਕਿਉਂ ਵੱਛੀ ਨੇ ਬਾਈ ਨਾਲ ਹੀ ਤਿਆਰ ਹੋ ਜਾਣਾਗਾ। ਵੱਛੀ ਵੀ ਬਹੁਤ ਚੰਗੀ ਦਿੱਤੀ ਹੈ
ਹਾਂਜੀ ਹਾਂਜੀ, ਗੁਲਾਬੀ ਨਾਸਾਂ ਵੱਛੀ ਦੀਆਂ ਦੇਖ ਲਓ।
ਸਹੀ ਆ।
ਹਾਂ ਹਾਂ।
ਫੇਸ ਦਿਖਾਉਂਦੇ ਆ ਵੱਛੀ ਦਾ, ਬਿਊਟੀ ਚੈੱਕ ਕਰਿਓ, ਇੱਕ ਨੰਬਰ ਲੈ। ਨਾਸਾਂ ਨੂਸਾਂ ਗੁਲਾਬੀ, ਫੁੱਲ ਬਰੀਡ। ਤੇ ਮੁੱਲ ਫੋਨ ਤੇ ਹੋ ਜੂ?
ਮੁੱਲ ਫੋਨ ਤੇ ਹੋਊ ਜੀ।
ਜਾਇਜ਼ ਹੀ ਹੋ?
ਹਾਂਜੀ।
ਠੀਕ ਆ।
ਸੀਲ ਠੰਡੀ ਆ ਡਾਕਟਰ ਸਾਹਿਬ, ਜਿਵੇਂ ਮਰਜ਼ੀ ਹੱਥ ਫੇਰੀ ਕਰੀ ਚੱਲੋ, ਲੈ ਐ ਵਾਸਤਾ ਵੀ ਨਹੀਂ ਬੈੜ।
ਲੈ ਬਾਈ, ਲੇਵਾ ਦੇਖ ਹਨਾ, ਫਿਟਿੰਗ ਵਾਲਾ ਲੇਵਾ ਬਈ, ਲੇਵਾ ਕਮਾਲ ਦਾ, ਪੂਰਾ ਫਾੜੀ ਵਾਲਾ ਅਡਰ।
ਫੇਰ ਉੱਤੋਂ ਪੱਧਰ ਪੁੱਧਰ ਦਿਖਾ ਦੇ ਡਾਕਟਰ ਸਾਹਿਬ।
ਹਾਂ,
ਲੰਮੀ ਲੰਮੀ ਵੈੜ, ਕੱਦ ਕੁੱਦ ਵੈੜ ਦਾ।
ਸਹੀ ਆ ਬਾਈ।
ਨਾਲੇ ਲੇਵਾ ਡਾਕਟਰ ਮਗਰ ਮੂਹਰ ਦਾ, ਇੱਧਰ ਦੀ ਵੀ ਦਿਖਾ ਦੇ, ਇੱਧਰ ਦੀ ਵੀ ਦਿਖਾ ਦੇ, ਐ ਨਹੀਂ ਵੀ ਕੱਲਾ ਪਿੱਛੇ ਹੀ ਆ।
ਲੈ ਬਾਈ, ਇਧਰੋਂ ਲੇਵਾ ਚੈੱਕ ਕਰ ਲਓ, ਪੂਰੇ ਵਿੱਚ ਥਣ ਲੱਗਿਆ, ਲੇਵਾ ਕਮਾਲ ਆ। ਬਾਕੀ ਮੁੱਲ ਬਾਈ ਕਹਿੰਦਾ ਜਮਾਂ ਜਾਇਜ਼ ਹੋਊ, ਮੁੱਲ ਪਹਿਲਾਂ ਹੀ ਬਾਈ ਦੇ ਜਾਇਜ਼ ਹੀ ਹੁੰਦੇ ਆ, ਬਾਹਲਾ ਮੁੱਲ ਨਹੀਂ ਕਰਦੇ। ਤੇ ਬਾਕੀ ਕੋਈ ਚੱਕਰ ਨਹੀਂ, ਧਾਰਾਂ ਬਾਈ ਮਾਰ ਕੇ ਦਿਖਾ ਦੇ।
ਕੀ ਬਹਿ ਜਾ, ਕੋਈ ਚੱਕਰ ਹੀ ਨਹੀਂ ਹੈ ਨਾ। ਕਹਿਣਾ ਕਰਮ ਵਾਲੀ ਨੇ ਕੁਛ ਨਹੀਂ, ਠੰਡੀ ਸੀ। ਚੋਣ ਬੜਾ ਚੰਗਾ ਹਨਾ।
ਚੁਆ ਤਾਂ ਬੜਾ ਚੰਗਾ ਡਾਕਟਰ ਸਾਹਿਬ
ਚਵਾਈ ਆ, ਜਿਵੇਂ ਮਰਜ਼ੀ ਚੋਈ ਚੱਲ, ਕੋਈ ਚੱਕਰ ਹੀ ਨਹੀਂ, ਕਹਿਣਾ ਕੁਛ ਨਹੀਂ, ਠੰਡੀ ਸੀਲ ਆ, ਕੋਈ ਨਿਆਣਾ ਨਹੀਂ ਪਾਉਣ ਦੀ ਲੋੜ, ਕੋਈ ਬੱਚਾ ਨਹੀਂ ਲਾਉਣ ਦੀ ਲੋੜ। ਕਿਆ ਬਾਤ ਆ, ਦੂਜਿਆਂ ਚ ਵੀ ਮਾਰ ਦੇ ਵਿੱਚ ਨਾ। ਨਾਲੇ ਬਾਈ ਨੇ ਕਦੇ ਚਵਾਈ ਕਰੀ ਨਹੀਂ। ਲੈ ਬਈ ਦੂਜੇ ਥਣਾਂ ਦੀ ਵੀ ਚਵਾਈ ਚੈੱਕ ਕਰ ਲਓ। ਚੋਣ ਇੱਕ ਨੰਬਰ ਆ ਹਨਾ।
ਚੋਣ ਜਮਾ ਇੱਕ ਨੰਬਰ ਆ ਡਾਕਟਰ ਸਾਹਿਬ।
ਲੈ ਮੋਟੀ ਮੋਟੀ ਚਵਾਈ ਆ, ਜਿਵੇਂ ਮਰਜ਼ੀ ਚੋਈ ਚੱਲ, ਕੋਈ ਚੱਕਰ ਨਹੀਂ, ਕਹਿਣਾ ਕੁਛ ਨਹੀਂ।
ਸੀਲ ਠੰਡੀ ਹੈ, ਜਿਵੇਂ ਮਰਜ਼ੀ ਲੈ,
ਜਿਵੇਂ ਮਰਜ਼ੀ ਹੱਥ ਫੇਰੀ ਚੱਲ।
ਵਾਸਤਾ ਵੀ ਨਹੀਂ ਬੈਠਦਾ।
ਹਾਂ, ਠੰਡੀ ਬਹੁਤ ਆ, ਮੌਜ ਨਾਲ ਖੜੀ ਹੈ ਕਰਮ।
ਇੱਧਰ ਦੀ ਬਹਿ ਜਾ ਚਾਹੇ ਇੱਧਰ ਦੀ ਬਹਿ ਜਾ।
ਠੀਕ ਆ।
ਐ ਨਹੀਂ ਵੀ ਐ ਕੋਈ ਪੈਰ ਵੀ ਚੱਕ ਜੂ ਲੈ।
ਕਿਆ ਬਾਤ ਆ, ਠੰਡੀ ਦਾ ਬਹੁਤ ਆ ਨਾ। ਚੋਣ ਦੇ ਗੰਨੇ ਵਰਗਾ ਲੱਗਿਆ ਚੋਣ ਦਾ। ਲੈ ਬਾਕੀ ਕੱਦ ਫੁੱਲ, ਬਰੀਡ ਫੁੱਲ, ਸੂਈ ਸਵਾਈ ਬੱਚਾ ਵੱਛੀ ਦੇਤੀ, ਵੱਛੀ ਬਹੁਤ ਚੰਗੀ ਆ।
ਬੱਚੀ ਬੁੱਚੀ ਦਿਖਾ ਦਿਓ ਡਾਕਟਰ ਸਾਹਿਬ, ਦੇਖ ਬੱਚੀ।
ਕਿਆ ਬਾਤ ਆ।
ਹਾਂ,
ਬੱਚਾ ਬਹੁਤ ਚੰਗਾ ਦਿੱਤਾ।
ਹਾਂਜੀ, ਹਾਂਜੀ।
ਦੋ ਨਗ ਮੈਨੇ ਆ ਬਾਈ, ਤੇ ਮੁੱਲ ਜਮਾ ਜਾਇਜ਼ ਹੋਊ, ਬਾਹਲਾ ਮੁੱਲ ਨਹੀਂ ਕਰਨਾ। ਇਹ ਬਾਈ 2 ਨੰਬਰ ਤੇ ਕਿਹੜਾ ਸੂਆ ਜੀ?
ਇਹ ਦੂਜਾ ਸੂਆ ਸੂੰਦੀ ਆ ਡਾਕਟਰ, ਬੈੜ ਸੂਣ ਦੇ ਤਿਆਰੀ ਚ।
ਤਿਆਰੀ ਚ ਹੀ ਹੈ।
ਹਾਂ, ਬੱਟ ਕਰੀ ਆ।
ਤਿਆਰੀ ਬੜੀ ਚੰਗੀ ਹੈ ਨਾ।
ਹਾਂ, ਬੱਟ ਕਰੀ ਜਾਂਦੀ ਆ ਬੈੜ।
ਕਮਾਲ ਦਾ ਬਈ, ਬਹੁਤ ਸੋਹਣਾ ਆਰਡਰ।
ਸੀਲ ਠੰਡੀ ਆ, ਜਿਵੇਂ ਮਰਜ਼ੀ ਲੈ।
ਹਾਂ, ਥਣ ਬੜਾ ਕਮਾਲ ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਫੁੱਲ ਬਰੀਡ ਬਈ, ਲੇਵਾ ਕਮਾਲ ਦਾ।
ਬਾਹਲਾ ਚੰਗਾ ਚੁੰਗਾ ਥਣ ਆ।
ਬਸ ਸੂਣ ਦੀਆਂ ਬਿਲਕੁਲ ਤਿਆਰੀਆਂ ਚ। ਮੂਹਰੋਂ ਲੇਵਾ ਚੈੱਕ ਕਰ ਲਓ, ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ ਆ। ਖੋਲ ਦੇ ਬਈ, ਤੋਰ ਦੇ। ਬਰੀਡ ਇੱਕ ਨੰਬਰ ਆ। ਬਸ ਕਰਮ ਵਾਲੀ ਨੇ 2 ਘੰਟੇ ਤਾਈਂ ਆਰਾਮ ਨਾਲ ਸੂ ਪੈਣਾ ਬਾਈ। ਤੇ ਫੇਸ ਫੂਸ ਬਰੀਕੀ ਚ ਫੁੱਲ ਆ ਨਾ ਬਾਈ।
ਹਾਂਜੀ ਹਾਂਜੀ।
ਲੈ ਜਮਾ ਸੂਣ ਦੀਆਂ ਤਿਆਰੀਆਂ ਚ ਆ, ਬਸ ਪੂਛ ਚੱਕ ਲਈ ਬਾਈ, ਥੋੜੇ ਟਾਈਮ ਤਾਈਂ ਕਰਮ ਵਾਲੀ ਨੇ ਸੂ ਪੈਣਾ। ਲੇਵਾ ਦੇਖੋ ਕਰਮ ਵਾਲੀ, ਤਿਆਰੀ ਦੇਖੋ, ਸੂੰਦੀ ਸੂੰਦੀ ਨੇ ਦੁੱਗਣਾ ਲੇਵਾ ਹੋਰ
ਹਾਂ, ਹਜੇ ਤਾਂ ਡਾਕਟਰ ਹੋਰ ਹੀ ਕੁਛ ਹੋ ਜਾਣਾ ਸੂਣ।
ਤੋਰਾ
ਜਦੋਂ ਸੂਣਾ ਵੈੜ ਨੇ। ਸੀਲ ਠੰਡੀ ਇੰਨੀ ਆ। ਲੈ ਜਮਾ ਚਾਹੇ ਐਂ ਬਹਿ ਜਾ ਲੈ।
ਲੈ ਕਹਿਣਾ ਕੁਛ ਨਹੀਂ ਹੈ ਨਾ, ਠੰਡੀ ਸੀਲ ਫੁੱਲ ਆ, ਜਿੱਧਰ ਦੀ ਮਰਜ਼ੀ ਬਹਿ ਜਾ, ਕੋਈ ਚੱਕਰ ਹੀ ਨਹੀਂ ਕਹਿਣਾ।
ਫਿਰ ਫੇਸ ਫੂਸ ਦਿਖਾ ਦੇ ਡਾਕਟਰ ਬੈੜ ਦਾ। ਫੇਸ ਫੂਸ ਜਮਾ ਹੈ ਇੱਕ ਨੰਬਰ ਜਮਾ।
ਹਾਂ, ਬੋਦੀ ਬਾਦੀ ਬੜੀ ਚੰਗੀ ਹੈ ਨਾ, ਸਨੱਖ ਪੁਣਾ ਵੈੜ ਦੇ ਵਿੱਚ ਫੁੱਲ, ਫੁੱਲ ਬਰੀਡ ਆ ਬਾਈ, ਕਿਆ ਬਾਤ ਆ।
ਬੈੜ ਸੂਣ ਦੀ ਤਿਆਰੀ ਚ ਕਰਕੇ ਆ, ਇਕੱਠੀ ਜੀ ਹੁੰਦੀ ਫਿਰਦੀ ਆ।
ਤੇ ਮੁੱਲ ਜਾਇਜ਼ ਹੀ ਹੋਊ ਬਾਈ?
ਮੁੱਲ ਜਾਇਜ਼ ਹੋਊ ਜੀ, ਹੋਊ ਫੋਨ।
ਠੀਕ ਆ, ਬਾਹਲਾ ਮੁੱਲ ਨਹੀਂ ਕਰਦੇ, ਮੁੱਲ ਬਾਈ ਕਹਿੰਦਾ ਜਮਾ ਜਾਇਜ਼ ਰੱਖਾਂਗੇ ਮੁੱਲ।
ਬਸ ਬੈੜ ਅੱਧੇ ਘੰਟੇ ਚ ਸੂ ਪੇ, ਘੰਟੇ ਸੂ ਪੇ।
ਸਹੀ ਆ।
ਹਾਂ।
ਤਿਆਰੀ ਫੁੱਲ ਆ ਹਨਾ ਵੈੜ ਦੀ। ਅੱਗੇ ਬਾਈ 3 ਨੰਬਰ ਤੇ ਕਿਹੜਾ ਸੂਆ ਜੀ?
ਇਹ ਡਾਕਟਰ ਦੂਜਾ ਸੂਆ ਇਹ ਸੂੰਦੀ ਆ ਵੱਛੀ।
ਕਿੰਨੇ ਦਿਨ ਲਊ ਜੀ?
ਦਿਨ ਕੱਢੂ ਬਸ, ਦੋ ਕੱਢ ਜੇ, ਤਿੰਨ ਕੱਢ ਜੇ।
ਠੀਕ ਆ ਬਾਈ।
ਹਾਂ।
ਕਿੰਨਾ ਕੁ ਰਿਕਾਰਡ ਆ ਬਾਈ?
ਪਿਛਲੇ ਸੂਏ ਦਾ ਮਾਲਕਾਂ ਨੇ ਦੱਸਿਆ ਵੀ 22-23 ਕਿਲੋ ਦੁੱਧ ਕੱਢਿਆ।
ਠੀਕ ਆ ਬਾਈ, ਖੋਲ ਦੇ ਬਾਈ ਤੋਰ।
ਪਾਤਾ ਆਈ ਨੂੰ ਮਾੜਾ ਮੋਟਾ।
ਠੀਕ ਆ।
ਭਲ ਜੀ ਪਾ ਗਈ।
ਥੋੜੀ ਜਿਹੀ ਸਾਈਡ ਤੇ ਭਲ ਪਾ ਗਈ ਹੈ ਨਾ, ਕੋਈ ਭਲ ਦਾ ਤਾਂ ਕੋਈ ਚੱਕਰ ਨਹੀਂ।
ਭਲ ਜੀ ਜ਼ਰੂਰ ਹੈਗੀ ਆ।
ਹਾਂ, ਫੇਸ ਦੀ ਬਿਊਟੀ, ਚਮਕ ਚਮਕ, ਬਰੀਡ ਫੁੱਲ, ਤੋਰਾ ਇੱਕ ਨੰਬਰ, ਲੇਵਾ ਕਮਾਲ ਦਾ, ਪੂਰਾ ਪੰਡ ਵਾਲਾ ਲੇਵਾ ਲੱਗਿਆ ਕਰਮਾਂ ਨੂੰ। ਕਿਆ ਬਾਤ ਆ।
ਕੱਚੀ ਕੱਚੀ ਆ, ਬਸ ਇੱਕ ਦੋ ਦਿਨ ਲੈਂਦੀ ਆ। ਲੇਵਾ ਦੇਖੋ ਇਹਨੇ ਕਮਾਲ ਦਾ ਤਿਆਰ ਕਰਨਾ। ਬਿਊਟੀ ਚੈੱਕ ਕਰੋ, ਫੇਸ ਦੀ ਬਿਊਟੀ, ਬੋਦੀ ਬਾਦੀ, ਸਨੱਖ ਪੁਣਾ ਵੈੜ ਦੇ ਵਿੱਚ ਫੁੱਲ ਆ ਬਾਈ। ਕਿਆ ਬਾਤ ਆ। ਕਿੰਨਾ ਕੁ ਦੁੱਧ ਦੇ ਦੂ ਐਸਟੀਮੇਟ?
ਦੁੱਧ ਡਾਕਟਰ ਸਾਹਿਬ ਵੈੜ ਨੂੰ ਦੇਣਾ ਚਾਹੀਦਾ 24-25 ਲੀਟਰ। ਲੇਵੇ ਦੇ ਹਿਸਾਬ ਨਾਲ ਬੰਦ ਲੇਵੇ ਦੀ ਵੈੜ ਆ।
ਸਹੀ ਗੱਲ ਆ।
ਕੋਈ ਐ ਨਹੀਂ ਟੁੱਟਵਾਂ। ਓਨਾ ਹੀ ਮਗਰ ਨੂੰ ਆ, ਓਨਾ ਹੀ ਮੂਹਰ ਨੂੰ ਆ।
ਓਨਾ ਹੀ ਮੂਹਰ ਨੂੰ ਆ। ਪਛਾਂ ਤੋਂ ਲੇਵਾ ਚੈੱਕ ਕਰ ਲਓ, ਇੱਕ ਨੰਬਰ।
ਤੇ ਆ ਮੂਹਰੋਂ ਨਾੜਾਂ ਨੂੜਾਂ ਦਿਖਾ ਦਿਓ, ਦੇਖ ਐ ਪਿਆ ਕਿੱਥੋਂ ਤਾਈਂ।
ਹਾਂ ਬਾਈ, ਲੈ ਥਣ ਥੂਣ ਇੱਕ ਨੰਬਰ ਆ। ਬਾਕੀ
ਤੇ ਸੀਲ ਠੰਡੀ ਆ, ਜਿਵੇਂ ਮਰਜ਼ੀ ਹੱਥ ਫੇਰੀ ਕਰੀ ਚੱਲੋ।
ਇੱਕ ਅੱਧਾ ਦਿਨ
ਐ ਨਹੀਂ ਵੀ ਵਾਸਤਾ ਵੀ ਅਲੱਗ।
ਲੈ, ਲੇਵਾ ਕਮਾਲ ਆ। ਬਹੁਤ ਸੋਹਣਾ ਅਡਰ ਬਾਈ।
ਇਧਰੋਂ ਵੀ ਦਿਖਾ ਦਿਓ ਲੈ।
ਲੈ, ਪੂਰੀ ਵਿੱਥੀ ਤੇ ਕੱਲਾ ਕੱਲਾ ਥਣ, ਨਾੜਾਂ ਨੂੜਾਂ ਫੁੱਲ।
ਫਿਰ ਫੇਸ ਫੂਸ ਡਾਕਟਰ ਬਹੁਤ ਚੰਗਾ ਵੈੜ ਦਾ।
ਬਾਕੀ ਗਰਮੀ ਘੱਟ ਮੰਨੂ।
ਹਾਂ, ਹਾਂ।
ਗਰਮੀ ਘੱਟ ਮੰਨੂ, ਫੈਂਟ ਫੂੰਡ ਕਰਮ ਵਾਲੀ ਦੀ ਚੰਗੀ ਆਊਗੀ। ਬਰੀਡ ਬਹੁਤ ਆ ਵੈੜ।
ਹਾਂ।
ਅੱਗੇ ਬਾਈ ਲਾਸਟ ਕਿਹੜਾ ਸੂਆ ਜੀ?
ਇਹ ਵੀ ਦੂਜਾ ਸੂਆ ਸੂੰਦੀ ਆ ਡਾਕਟਰ ਸਾਹਿਬ।
ਕਿੰਨੇ ਦਿਨ ਲਊ ਜੀ?
ਦਿਨ ਕੱਢ ਜੂ ਜੇ 4-5 ਵੈੜ।
ਠੀਕ ਆ ਬਾਈ। ਖੋਲ ਦੇ ਬਾਈ, ਤੋਰ ਦੇ। ਕਿੰਨਾ ਕੁ ਰਿਕਾਰਡ ਆ ਬਾਈ ਦੁੱਧ ਦਾ?
ਪਿਛਲੇ ਸੂਏ ਦਾ ਦੱਸਿਆ ਮਾਲਕਾਂ ਦੇ ਦੱਸਣ ਦੇ ਹਿਸਾਬ ਨਾਲ 22-23 ਕਿਲੋ ਦੁੱਧ ਕੱਢਿਆ ਵੈੜ ਦਾ।
ਓਕੇ ਬਾਈ।
ਹਾਂ, ਐਤਕੀਂ 25 ਦੇ ਆਸੇ ਪਾਸੇ ਦੁੱਧ ਕੱਢ ਜੂ।
ਕੱਲੀ ਕੱਚੀ ਕੱਚੀ, ਅੰਦਾਜ਼ਾ ਉਸ ਹਿਸਾਬ ਨਾਲ ਲਾਇਓ ਬਾਈ। ਫੇਸ ਬੜਾ ਪਿਆਰਾ ਹੈ ਨਾ ਕਰਮ।
ਹਾਂ ਹਾਂ ਡਾਕਟਰ ਸਾਹਿਬ।
ਫੁੱਲ ਬਰੀਡ, ਪ੍ਰਿੰਟ ਪ੍ਰੁੰਟ ਬੜਾ ਚੰਗਾ, ਕੱਦ ਚੰਗਾ, ਕੱਚੀ ਕੱਚੀ ਆ, ਅੰਦਾਜ਼ਾ ਉਸ ਹਿਸਾਬ ਨਾਲ ਲਾਇਓ। ਸਾਰੀਆਂ ਬਲ ਢਿੱਲਾਂ ਕੱਢੂ, ਫਿਰ ਕਰਮ ਵਾਲੀ ਨੇ ਸੂਣਾਗਾ ਬਾਈ। ਥਣ ਬਹੁਤ ਚੰਗਾ ਲੱਗਿਆ ਕਰਮ ਵਾਲੀ ਨੂੰ। ਬਿਊਟੀ ਚੈੱਕ ਕਰੋ, ਬਿਊਟੀ ਬੜੀ ਆ ਨਾ ਬਾਈ।
ਹਾਂ ਹਾਂ ਡਾਕਟਰ ਸਾਹਿਬ, ਰੰਗ ਪ੍ਰਿੰਟ ਵੈੜ ਦਾ ਆਏ ਆ ਜਮਾ, ਐ ਨਹੀਂ ਕੋਈ।
ਸਹੀ ਗੱਲ ਆ ਬਾਈ।
ਲੇਵਾ ਵੀ ਦੇਖ ਡਾਕਟਰ, ਐ ਪਿਆ
ਜਿੱਦੇ ਤਿਆਰ ਹੋ ਗਈ ਨਾ ਵੈੜ ਦੱਸੂਗੀ।
ਹਾਂ, ਹਾਂ।
ਜਿਹੜੇ ਹਿਸਾਬ ਨਾਲ ਢਿੱਲਾਂ ਪਈਆਂ ਨੇ ਕਿ ਨਹੀਂ, ਸਾਰੀਆਂ ਬਲ
ਬਾਲ ਢਿੱਲਾਂ ਦਾ ਇੰਨੀਆਂ ਪਈਆਂ ਵੈੜ ਦੇ ਹਜੇ। ਅੰਤ ਹੀ ਕੋਈ ਨਹੀਂ।
ਕੱਚੀ ਕੱਚੀ ਆ, ਅੰਦਾਜ਼ਾ ਉਸ ਹਿਸਾਬ ਨਾਲ ਲਾਇਓ। ਸਾਰੀਆਂ ਬਲ ਢਿੱਲਾਂ ਕੱਢੂ, ਫਿਰ ਕਰਮ ਵਾਲੀ ਨੇ ਸੂਣਾ। ਬਰੀਡ ਇੱਕ ਨੰਬਰ, ਥਣ ਇੱਕ ਨੰਬਰ ਲੱਗਿਆ। ਨੇੜੇ ਤੋਂ ਚੈੱਕ ਕਰ ਲਓ ਥਣ, ਕਿਆ ਬਾਤ ਆ। ਨਾੜ ਦੇਖੋ, ਵੱਡੀ ਨਾੜ ਬਹੁਤ ਚੰਗੀ ਆ। ਬਾਕੀ ਕੱਦ, ਬਰੀਡ, ਪ੍ਰਿੰਟ, ਪਛਾਂ ਤੋਂ ਢਿੱਲਾਂ ਢੁੱਲਾਂ ਬਹੁਤ ਪਈਆਂ, ਸਾਰੀਆਂ ਬਲ ਢਿੱਲਾਂ ਕੱਢੂ, ਫਿਰ ਕਰਮ ਵਾਲੀ ਨੇ ਸੂਣਾਗਾ ਬਾਈ। ਤੇ ਮੁੱਲ ਬਾਈ ਜਾਇਜ਼ ਹੀ ਹੋ?
ਹਾਂ, ਮੁੱਲ ਜਾਇਜ਼ ਹੋਊ ਜੀ, ਹੋਊ।
ਠੀਕ ਆ, ਬਾਹਲਾ ਮੁੱਲ ਨਹੀਂ ਕਰਦੇ, ਮੁੱਲ ਬਾਈ ਕਹਿੰਦਾ ਜਾਇਜ਼ ਹੋ, ਤੇ ਮੁੱਲ ਹੋਣਾ ਜਮਾ ਜਾਇਜ਼ ਹੀ ਆ ਬਾਈ। ਤੇ ਕਿਸੇ ਵੀਰ ਨੂੰ ਬਾਈ ਕੋਈ ਵੀ ਨਗ ਪਸੰਦ ਆਵੇ ਤਾਂ ਬਾਈ ਨਾਲ ਕਨੈਕਟ ਕਰ ਲਿਓ ਜੀ। ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ।